ਨੇ ਜਨਮ ਲਿਆ, ਸਾਡਾ ਸਿਜਦਾ ਉਸ ਸਥਾਨ ਨੂੰ। ਅਸੀ ਮੁਰਦਾਬਾਦ ਨਹੀ ਕਹੇ ਸਕਦੇ, ਭੁਲ ਕੇ ਵੀ ਪਾਕਿਸਤਾਨ ਨੂੰ। ਅਸੀ ਮੁਰਦਾਬਾਦ।
ਦੋਸਤਾ, ਗੱਲ ਵਾਕਈ ਸੰਤਾਲੀ ਵੇਲੇ ਦੀ ਆ, ਜਦੋਂ ਅਸੀਂ ਵੱਖੋ ਵੱਖ ਹੋ ਗਏ, ਸਾਡੇ ਬਜ਼ੁਰਗ ਉਧਰੋਂ ਇੱਧਰ ਆਏ। ਸਾਡਾ ਮੁਲਕ ਆਜ਼ਾਦ ਕਰਾਉਣ ਲਈ ਵੀ ਕਈ ਭੈਣਾਂ ਨੇ ਆਪਣੇ ਭਰਾਵਾਂ ਦੀ ਕੁਰਬਾਨੀ ਦਿੱਤੀ, ਕਈ ਮਾਵਾਂ ਨੇ ਆਪਣੇ ਲਾਲ ਜਿਹੜੇ ਆ ਸ਼ਹੀਦ ਕਰਵਾਏ। ਤੁਹਾਡੇ ਵੱਲ ਵੀ ਬਹੁਤ ਵਾਢਾ ਟੋਕਾ ਹੋਇਆ, ਪਰ ਯਕੀਨ ਜਾਣੋ ਸੰਤਾਲੀ ਵੇਲੇ ਦਾ ਅਜ਼ਾਲਾ ਸਾਡੇ ਕੋਲ ਅੱਜ ਤੱਕ ਨਾ ਪੂਰਾ ਹੋਇਆ। ਹੁਣ ਦਿਲ ਕਰਦਾ ਕਿ ਤੁਸੀਂ ਤਾਰੋਂ ਪਾਰ ਬੈਠੇ ਆ, ਅਸੀਂ ਇੱਧਰ ਬੈਠੇ ਆ, ਅੱਜ ਇੱਕ ਦੂਏ ਨੂੰ ਜੱਫੀਆਂ ਪਾਈਏ, ਪਰ ਕੀ ਕਰੀਏ, ਆਹ ਹਕੂਮਤ ਦੇ ਰੌਲੇ ਅਸੀਂ ਕਿੱਦਾਂ ਮੁਕਾਈਏ? ਸਾਡਾ ਚੜ੍ਹਦਾ ਤੇ ਲਹਿੰਦਾ ਸਾਡਾ ਦਿਲ ਵੀ ਕਰਦਾ ਅਸੀਂ ਸਾਂਝਾ ਕਰੀਏ। ਆਹ ਸੈਲਾਬ 'ਚ ਆਈ ਆ ਮਿੱਟੀ ਤੁਹਾਡੇ ਦਰਿਆ ਦੀ, ਆ ਸਾਡੇ ਇੰਡੀਆ ਤੋਂ ਪੰਜਾਬ ਦੀ। ਆ ਖੁਸ਼ਬੂ ਆਉਂਦੀ ਪਈ ਆ ਸਾਨੂੰ ਆਪਣੇ ਸੋਹਣੇ ਚੜ੍ਹਦੇ ਪੰਜਾਬ ਦੀ, ਸਾਡੇ ਸੋਹਣੇ ਚੜ੍ਹਦੇ ਪੰਜਾਬ ਦੀ। ਲਵ you ਚੜ੍ਹਦੇ ਵਾਲਿਓ, ਲਹਿੰਦੇ ਵੱਲੋਂ ਮੁਹੱਬਤ ਭਰਿਆ ਤੁਹਾਨੂੰ ਸਲਾਮ ਆ।